ਹੈ ਕਿ ਜਿਹੜੀ ਸਿੱਖਿਆ ਮੰਤਰੀ ਨਾਲ ਮੀਟਿੰਗ ਹੈ ਈਟੀਟੀ ਵਾਲੇ ਸਾਥੀਆਂ ਦੀ, ਉਹ ਵੈਸੇ ਉਮੀਦ ਹੈ ਲੈਟਰ ਅੱਜ ਸ਼ਾਮ ਤੱਕ ਮਿਲ ਜੇ, ਨਹੀਂ ਕੱਲ ਮਿਲ ਜੂਗਾ, ਉਹ ਕਨਫਰਮ ਹੈ ਪੰਜ ਤਰੀਕ ਦੀ। ਆ ਤਹਿਸੀਲਦਾਰ ਨੇ ਜਾਂ ਐਸਡੀਐਮ ਅਧਿਕਾਰੀ ਜਿਹੜੇ ਵੀ ਕੋਈ ਆਏ ਆ, ਉਹਨਾਂ ਨੇ ਵੀ ਤੁਹਾਨੂੰ ਇਹ ਗੱਲ ਦੱਸ ਦੇਣੀ ਹੈ ਆਪਣਾ ਮੰਗ ਪੱਤਰ ਲੈ ਕੇ। ਬਾਕੀ ਮੋਰਚੇ ਦੀ ਮੀਟਿੰਗ ਹੈ ਜਿਹੜੀ ਕੱਲ ਤੇ ਪਰਸੋਂ ਦੋ ਦਿਨਾਂ ਦੇ ਵਿੱਚ ਜੇ ਆਪਣੀ ਓਐਸਡੀ ਨਾਲ ਮੀਟਿੰਗ ਹੁੰਦੀ ਹੈ, ਇਹਨਾਂ ਨੇ ਕਿਹਾ ਕਿ ਓਐਸਡੀ ਨਾਲ ਮੀਟਿੰਗ ਕਰਾਵਾਂਗੇ। ਓਐਸਡੀ ਨਾਲ ਮੀਟਿੰਗ ਕਰਕੇ ਆਪਣੀ ਅੱਗੇ ਸੀਐਮ ਨਾਲ ਮੀਟਿੰਗ ਤੈਅ ਹੁੰਦੀ ਹੈ, ਠੀਕ ਹੈ, ਨਹੀਂ ਆਪਾਂ ਇਕੱਤੀ ਨੂੰ ਇਕੱਤੀ ਨੂੰ ਸਾਰੇ ਸੁਨਾਮ ਚੱਲਾਂਗੇ। ਆਪਣੇ ਸਾਥੀਆਂ ਦੀ ਗਿਣਤੀ ਵਧਾਈਏ ਆਪਾਂ। ਅੱਜ ਦੀ ਜਿੰਨੀ ਕੁ ਆਪਾਂ ਐਨਰਜੀ ਲਾ ਸਕਦੇ ਸੀਗੇ, ਮੈਨੂੰ ਲੱਗਦਾ ਕਿਉਂਕਿ ਉੱਚ ਅਧਿਕਾਰੀਆਂ ਨੇ ਵੀ, ਪੁਲਿਸ ਵਾਲੇ ਸਾਥੀਆਂ ਨੇ ਵੀ ਇਹ ਗੱਲ ਆਖੀ ਹੈ, ਡੀਐਸਪੀ ਸਾਹਿਬਾਨ ਨੇ, ਕਿ ਸਾਡੇ ਸਾਥੀਆਂ ਦਾ ਵੀ, ਸਾਡੇ ਮੁਲਾਜ਼ਮਾਂ ਦਾ ਵੀ ਕਰੰਟ ਜਿਹਾ ਮੁੱਕਿਆ ਪਿਆ। ਕਿਉਂਕਿ ਦੇਖੋ ਕੁਦਰਤੀ ਗੱਲ, ਆਪਾਂ ਸਾਰੇ ਇਨਸਾਨ ਆ, ਗਰਮੀ ਆਪਾਂ ਨੂੰ ਸਾਰਿਆਂ ਨੂੰ ਲੱਗਦੀ ਹੈ। ਆਪਾਂ ਸਾਰੇ ਸਾਥੀ ਇਸ ਗੱਲ ਤੋਂ ਪੀੜਤ ਆ, ਜਿੰਨੀ ਕੁ ਆਪਣੇ ਚ ਕਪੈਸਿਟੀ ਸੀ ਠੀਕ ਹੈ, ਆਪਾਂ ਐਨਰਜੀ ਬਚਾਓ, ਦੁਬਾਰੇ ਹੋਰ ਤਿਆਰੀ ਦੇ ਨਾਲ ਆਵਾਂਗੇ ਆਪਾਂ। ਸੋ ਮੇਰੀ ਬੇਨਤੀ ਹੈ ਪ੍ਰਸ਼ਾਸਨ ਵਾਲੇ ਸਾਥੀਆਂ ਨੂੰ, ਇਹ ਗੱਲ ਅਸੀਂ ਮੋਰਚੇ ਵੱਲੋਂ ਫਾਈਨਲ ਕਰ ਲਈ ਹੈ, ਤੁਹਾਡੇ ਤੱਕ ਜਾਣਕਾਰੀ ਹੈ ਬੇਰੁਜ਼ਗਾਰ ਸਾਥੀਆਂ ਤੱਕ, ਕਿ ਜੇ ਦੋ ਦਿਨਾਂ ਦੇ ਵਿੱਚ ਆਪਣੀ ਮੀਟਿੰਗ ਓਐਸਡੀ ਨੂੰ ਮਿਲਾ ਕੇ ਸੀਐਮ ਨਾਲ ਤੈਅ ਹੋਊਗੀ ਤਾਂ ਠੀਕ ਹੈ, ਨਹੀਂ ਆਪਾਂ ਇਕੱਤੀ ਨੂੰ ਸਾਰੇ ਚੱਲਾਂਗੇ ਸੁਨਾਮ, ਜਿੱਥੇ ਇਕੱਤੀ ਜੁਲਾਈ ਨੂੰ ਸ਼ਹੀਦ ਊਧਮ ਸਿੰਘ ਦਾ ਜਿਹੜਾ ਜਨਮ ਮਨਾਇਆ ਜਾਂਦਾ, ਉੱਥੇ ਸੀਐਮ ਨੇ ਆਉਣਾ ਹੁੰਦਾ। ਤੇ ਈਟੀਟੀ ਵਾਲੇ ਸਾਥੀਆਂ ਦੀ ਮੀਟਿੰਗ ਹੈ ਜਿਹੜੀ, ਉਹ ਅੱਜ ਜਾਂ ਕੱਲ ਲੈਟਰ ਮਿਲ ਜਾਣੀ ਹੈ, ਉਹ ਪੰਜ ਤਰੀਕ ਨੂੰ ਹੋਣੀ ਹੈ। ਸੋ ਆਓ ਆਪਾਂ ਆਪਣੇ ਮੰਗ ਪੱਤਰ ਦੇ ਕੇ ਅੱਜ ਦਾ ਜਿਹੜਾ ਪ੍ਰੋਟੈਸਟ ਹੈ ਉਹਦੀ ਸਮਾਪਤੀ ਹੈ। ਜਿੰਨੀ ਕੁ ਆਪਣੀ ਸਮਰੱਥਾ ਸੀ ਆਪਾਂ ਕੀਤਾ, ਉਮੀਦ ਹੈ ਆਪਣੀ ਗੱਲ ਅੱਗੇ ਸੁਣੀ ਜਾਣੀ ਹੈ। ਆਪਣੀ ਦਰੀਆਂ ਇਕੱਠੀਆਂ ਕਰਕੇ ਬੇਨਤੀ ਹੈ।